ਅਸਲਾਮ ਅਲੈਕੁਮ। ਉਮੀਦ ਕਰਨੀ ਆਂ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਅਜ ਦੀ ਕਥਾ ਦੇ ਵਿੱਚ ਗਿਆਨੀ ਸੰਤ ਸਿੰਘ ਮਸਕੀਨ ਜੀ ਕਾਇਨਾਤ ਦੀ ਤਖਲੀਕ ਦੇ ਬਾਰੇ ਗੱਲਬਾਤ ਕਰਨ ਡਏ ਆ ਕਿ ਕਾਇਨਾਤ ਕਿਸ ਤਰ੍ਹਾਂ ਮਾਰਜ਼ ਵਜੂਦ 'ਚ ਆਈ, ਇਸ ਕਾਇਨਾਤ ਦਾ ਵਜੂਦ ਕਿਸ ਤਰ੍ਹਾਂ ਹੋਇਆ ਔਰ ਕਿਸ ਤਰ੍ਹਾਂ ਇਹ ਫਨਾ ਹੋਏਗੀ, ਸਿੱਖੀ ਦੇ ਵਿੱਚ ਇਹਦਾ ਕੀ ਕਨਸੈਪਟ ਹੈਗਾ ਵੈ। ਬਹੁਤ ਹੀ ਇਨਫੋਰਮੇਟਿਵ ਕਥਾ ਹੈਗੀ ਹੈ। ਸੋ ਚੱਲ ਕੇ ਕਥਾ ਸੁਣਨੇ ਆਂ, ਫਿਰ ਕਰ ਰਹੇ ਆਂ ਉਸ ਤੇ ਵਿਚਾਰ।
ਸਾਲ ਹੋਏ ਨੇ। ਜਦੋਂ ਚਲੋ ਗੱਲ ਆਖੀ ਗਈ ਹੈ, 2000 ਸਾਲ ਉਹ ਵੀ ਜੋੜ ਲਈਏ, ਸਿਰਫ 6000 ਸਾਲ। ਇਹ ਤੇ ਕੁਝ ਵੀ ਨਹੀਂ। ਕਰੋੜਾਂ ਅਰਬਾਂ ਸਾਲਾਂ ਦੇ ਸਬੂਤ ਮੌਜੂਦ ਨੇ। ਜ਼ਮੀਨ ਚਪਟੀ ਹੈ, ਅੱਜ ਬੱਚਾ ਬੱਚਾ ਪੜ੍ਹ ਰਿਹਾ ਹੈ, ਗੋਲ ਹੈ। ਬਾਈਬਲ ਕਹਿੰਦੀ ਜ਼ਮੀਨ ਸਾਕਨ ਹੈ, ਰੁਕੀ ਹੋਈ ਹੈ। ਅੱਜ ਬੱਚਾ ਬੱਚਾ ਪੜ੍ਹ ਰਿਹਾ ਤੇ ਘੁੰਮ ਰਹੀ ਹੈ, ਘੁੰਮ ਰਹੀ ਹੈ। ਸਭ ਤੋਂ ਪਹਿਲੇ ਗਲੇਲੀਓ ਨੇ ਜਦ ਐਸਾ ਆਖਿਆ, ਜ਼ਮੀਨ ਘੁੰਮ ਰਹੀ ਹੈ ਔਰ ਜ਼ਮੀਨ ਗੋਲ ਹੈ, ਵਿਚਾਰੇ ਨੂੰ ਪਕੜ ਕੇ ਜੇਲ੍ਹ ਦੇ ਵਿੱਚ ਪਾ ਦਿੱਤਾ ਗਿਆ। ਆਖਿਆ ਗਿਆ, ਤੇਰੇ ਬੋਲ ਬਾਈਬਲ ਤੇ ਪੂਰੇ ਨਹੀਂ ਉਤਰਦੇ। ਉਹ ਵਿਚਾਰਾ ਤਰਲੇ ਲੈਂਦਾ ਰਿਹਾ, ਮੇਰੇ ਬੋਲ ਸਚਾਈ ਤੇ ਪੂਰੇ ਉਤਰਦੇ, ਮੈਂ ਜੋ ਕੁਝ ਕਹਿ ਰਿਹਾ ਸੱਚ ਹੈ। ਮੈਂ ਜੋ ਦੂਰਬੀਨ ਬਣਾਈ ਹੈ, ਇਹ ਮੀਨਾਰ ਦੇ ਤੇ ਚੜ੍ਹ ਕੇ ਜ਼ਰਾ ਦੇਖੋ, ਇਸ ਦਾ ਅਧਿਐਨ ਕਰੋ, ਤੁਹਾਨੂੰ ਆਪੇ ਪਤਾ ਚੱਲੇਗਾ ਜ਼ਮੀਨ ਗੋਲ ਹੈ। ਉਸ ਵਿਚਾਰੇ ਦੀ ਮਿਹਨਤ ਨਾਲ ਬਣਾਈ ਹੋਈ ਦੂਰਬੀਨ ਵੀ ਤੋੜ ਦਿੱਤੀ ਗਈ ਔਰ ਉਹਨੂੰ ਆਖਿਆ ਗਿਆ, ਤੂੰ ਆਪਣੇ ਸ਼ਬਦ ਵਾਪਸ ਲੈ, ਨਹੀਂ ਤੇ ਸਜ਼ਾਏ ਮੌਤ। ਉਸ ਵਕਤ ਮਜਬੂਰੀ ਵਿੱਚ ਉਹਨੇ ਆਪਣੇ ਸ਼ਬਦ ਵਾਪਸ ਲਏ। ਕਹਿੰਦਾ, ਤੁਸੀਂ ਮੈਨੂੰ ਸਜ਼ਾਏ ਮੌਤ ਦੇਣੀ ਹੈ ਤੇ ਮੈਂ ਅਜੇ ਹੋਰ ਬਹੁਤ ਕੁਝ ਖੋਜ ਕਰਨੀ ਹੈ, ਜਗਤ ਨੂੰ ਦੱਸਣਾ ਹੈ, ਮੇਰੀ ਖੋਜ ਅਧੂਰੀ ਰਹਿ ਜਾਏਗੀ। ਚਲੋ ਤੁਹਾਡੇ ਕਹਿਣੇ ਤੇ ਮੈਂ ਬੋਲ ਆਪਣੇ ਵਾਪਸ ਲੈਣਾ, ਸਚਾਈ ਵਾਪਸ ਨਹੀਂ ਹੋਵੇਗੀ। ਅੱਜ ਬੱਚਾ ਬੱਚਾ ਪੜ੍ਹ ਰਿਹਾ ਹੈ, ਅੱਜ ਗਲੇਲੋ ਸੱਚ ਸਾਬਤ ਹੋ ਰਿਹਾ ਹੈ, ਜ਼ਮੀਨ ਤੇ ਗੋਲ ਹੈ, ਘੁੰਮ ਰਹੀ ਹੈ। ਇੰਨਾ ਨੁਕਤਾ ਮੈਂ ਇਸ ਵਾਸਤੇ ਬਿਆਨ ਕੀਤਾ ਹੈ, ਵਿਗਿਆਨ ਸੰਬੰਧੀ ਵਿਚਾਰਾਂ ਬੇਸ਼ਤਰ ਧਰਮ ਗ੍ਰੰਥਾਂ ਵਿੱਚ ਹੈਗੀਆਂ ਨੇ।
ਅਜੋਕਾ ਵਿਗਿਆਨ, ਅੱਜ ਦਾ ਸਮਾਂ ਉਹਨੂੰ ਰੱਦ ਕਰਦਾ ਹੈ। ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਪ੍ਰਕਿਰਤੀ ਦੇ ਸੰਬੰਧ ਵਿੱਚ, ਸੰਸਾਰ ਦੇ ਸੰਬੰਧ ਵਿੱਚ, ਪਦਾਰਥ ਦੇ ਸੰਬੰਧ ਵਿੱਚ, ਵਿਗਿਆਨ ਦੇ ਸੰਬੰਧ ਵਿੱਚ ਜਿਹੜੀ ਗੱਲ ਆਖੀ ਹੈ ਗੁਰੂ ਨਾਨਕ ਨੇ, ਸਮੇਂ ਦੀ ਕਸੌਟੀ ਤੇ ਵੀ ਪੂਰੀ ਉਤਰਦੀ ਹੈ, ਵਿਗਿਆਨ ਦੀ ਕਸੌਟੀ ਤੇ ਵੀ ਪੂਰੀ ਉਤਰਦੀ ਹੈ। ਕੋਈ ਵਿਗਿਆਨਕ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਬੋਲ ਨੂੰ ਗਲਤ ਨਹੀਂ ਸਾਬਤ ਕਰ ਸਕਿਆ। ਇਹ ਮੈਂ ਜਜ਼ਬੇ ਦੇ ਤਹਿਤ ਨਹੀਂ ਕਰਿਆ, ਇੱਕ ਸੱਚਾਈ ਤੁਹਾਡੇ ਸਾਹਮਣੇ ਰੱਖ ਦਿਆਂ। ਮਹਾਰਾਜ ਕਹਿੰਦੇ ਨੇ, ਧੁੰਦ ਹੀ ਧੁੰਦ ਸੀ, ਤੇ ਜੋ ਕੁਝ ਮੈਂ ਕਹਿ ਰਿਹਾ ਅਜੋਕੀ ਸਾਇੰਸ ਇਹੀ ਕਹਿ ਰਹੀ ਹੈ। ਧੁੰਦ ਕਿਤਨੇ ਸਮੇਂ ਤੱਕ ਸੀ? ਮਹਾਰਾਜ ਕਹਿੰਦੇ ਨੇ, ਸਮਾਂ ਹੈ ਹੀ ਨਹੀਂ ਸੀ ਤਾਂ ਕਿਸ ਤਰ੍ਹਾਂ ਨਾਪੀਏ? ਸਮਾਂ ਹੀ ਨਹੀਂ ਸੀ। ਸਮੇਂ ਨੂੰ ਕਿਵੇਂ ਨਾਪੋਗੇ? ਦਿਨ ਕਰਕੇ, ਰਾਤ ਕਰਕੇ? ਮਹਾਰਾਜ ਕਹਿੰਦੇ ਨੇ, ਦਿਨ ਰਾਤ ਹੀ ਨਹੀਂ ਸੀ। ਧਿਆਨ ਨਾਲ ਸੁਣਨਾ। ਅਰਬਦ ਨਰਬਦ ਧੁੰਧੂਕਾਰਾ, ਧਰਨ ਨਾ ਗਗਨਾ ਹੁਕਮ ਅਪਾਰਾ। ਨਾ ਦਿਨ ਰੈਨ ਚੰਦ ਨਾ ਸੂਰਜ, ਸੁੰਨੇ ਸੁੰਨ ਰਹਾਇਂਦਾ। ਸੁੰਨ ਸੀ, ਸਨਾਟਾ ਸੀ, ਧੁੰਦ ਸੀ, ਦਿਨ ਰਾਤ ਨਹੀਂ ਸੀ, ਸੂਰਜ ਚੰਦ ਤਾਰੇ ਨਹੀਂ ਸਨ, ਸਮਾਂ ਨਹੀਂ ਸੀ, ਵਕਤ ਨਹੀਂ ਸੀ, ਜ਼ਮੀਨ ਨਹੀਂ ਸੀ, ਆਸਮਾਨ ਨਹੀਂ ਸੀ। ਨਾ ਦਿਨ ਰੈਨ ਚੰਦ ਨਾ ਸੂਰਜ, ਸੁੰਨੇ ਸੁੰਨ ਰਹਾਇਂਦਾ। ਮੈਂ ਫਿਰ ਅਰਜ਼ ਕਰਾਂ, ਇਹ ਧੁੰਦ ਕਿੰਨੇ ਚਿਰ ਤੱਕ ਰਹੀ? ਮਹਾਰਾਜ ਕਹਿੰਦੇ, ਸਮੇਂ ਨੂੰ ਨਾਪਣ ਦਾ ਕੋਈ ਵਸੀਲਾ ਹੀ ਨਹੀਂ ਸੀ, ਵਸੀਲਾ ਹੀ ਨਹੀਂ ਸੀ। ਦਿਨ ਨੂੰ ਧੁੱਪ ਛਾਂ ਕਰਕੇ ਅਸੀਂ ਨਾਪਦੇ ਹਾਂ, ਪੁਰਾਣਾ ਨਾਪਣ ਦਾ ਢੰਗ। ਹੁਣ ਦਿਨ ਦਾ ਪਹਿਲਾ ਪਹਿਰ ਹੋ ਗਿਆ, ਦੂਜਾ ਹੋ ਗਿਆ, ਤੀਜਾ ਹੋ ਗਿਆ, ਚੌਥਾ ਹੋ ਗਿਆ। ਰਾਤ ਨੂੰ ਸਪਤ ਰਿਸ਼ੀ ਸੱਤ ਤਾਰਿਆਂ ਦੇ ਹਿਸਾਬ ਨਾਲ ਪ੍ਰਾਚੀਨ ਲੋਕੀ ਰਾਤ ਨੂੰ ਨਾਪਦੇ ਸਨ। ਹੁਣ ਰਾਤ ਦਾ ਪਹਿਲਾ ਪਹਿਰ, ਦੂਜਾ ਪਹਿਰ, ਤੀਜਾ ਪਹਿਰ, ਹੁਣ ਪੋਹ ਫੁੱਟ ਗਈ ਹੈ, ਚੌਥਾ ਪਹਿਰ। ਪਰ ਮਹਾਰਾਜ ਕਹਿੰਦੇ, ਪੋਹ ਕੀ ਫੁੱਟਣੀ, ਤਾਰੇ ਹੀ ਨਹੀਂ ਸਨ, ਸੂਰਜ ਹੀ ਨਹੀਂ ਸੀ, ਚੰਦਰਮਾ ਹੀ ਨਹੀਂ ਸੀ, ਦਿਨ ਹੀ ਨਹੀਂ ਸੀ, ਰਾਤ ਵੀ ਨਹੀਂ ਸੀ, ਧਰਤੀ ਵੀ ਨਹੀਂ ਸੀ, ਗਗਨ ਮੰਡਲ ਵੀ ਨਹੀਂ ਸੀ, ਇਹ ਬ੍ਰਹਿਮੰਡ ਨਹੀਂ ਸੀ, ਬਸ ਧੁੰਦ ਹੀ ਧੁੰਦ ਸੀ। ਇਸੇ ਹੀ ਧੁੰਦ ਦੇ ਵਿੱਚ ਹੁਣ ਮੈਂ ਕਿਵੇਂ ਆਖਾਂ, ਇੱਕ ਦਿਨ ਧਮਾਕਾ ਹੋਇਆ, ਇੱਕ ਦਿਨ ਆਵਾਜ਼ ਹੋਈ, ਕਿਉਂਕਿ ਦਿਨ ਤੇ ਹੈ ਨਹੀਂ ਸੀ, ਪਰ ਬਿਆਨ ਕਿਵੇਂ ਕਰੀਏ?
ਇਹਦਾ ਕਥਨ ਕਿਵੇਂ ਕਰੀਏ? ਰਾਤ ਵੀ ਨਹੀਂ ਸੀ, ਦਿਨ ਵੀ ਨਹੀਂ ਸੀ। ਤੋ ਇੰਜ ਮੈਂ ਅਰਜ਼ ਕਰਾਂ, ਉਸੇ ਧੁੰਦ ਦੇ ਵਿੱਚ ਇੱਕ ਦਿਨ ਬਹੁਤ ਵੱਡੀ ਆਵਾਜ਼ ਹੋਈ, ਬਹੁਤ ਵੱਡੀ ਆਵਾਜ਼, ਧੁਨਾਕਾਰ ਸੀ, ਜਿਵੇਂ ਘੜਿਆਲ ਨੂੰ ਵਜਾਈਏ ਤੇ ਘੜਿਆਲ ਆਹਿਸਤਾ ਆਹਿਸਤਾ ਬੰਦ ਹੁੰਦਾ ਹੈ, ਇਸ ਤਰ੍ਹਾਂ ਦੀ ਆਵਾਜ਼ ਹੋਈ। ਉਸ ਆਵਾਜ਼ ਨਾਲ, ਉਸ ਸ਼ਬਦ ਨਾਲ ਅਰਬਾਂ ਖਰਬਾਂ ਸੂਰਜ ਪ੍ਰਗਟ ਹੋ ਗਏ। ਇੱਕ ਇੱਕ ਸੂਰਜ ਦੇ ਕਈ ਕਈ ਟੁਕੜੇ ਹੋ ਗਏ। ਇਹ ਜ਼ਮੀਨ ਸੂਰਜ ਦਾ ਟੁਕੜਾ ਅਨੰਤ ਕਾਲ ਤੱਕ ਅੱਗ ਦਾ ਗੋਲਾ ਰਹੀ ਹੈ, ਠੰਡੀ ਅਜੇ ਵੀ ਪੂਰੀ ਨਹੀਂ ਹੋਈ, ਅਜੇ ਵੀ ਲਾਵੇ ਫੁੱਟਦੇ ਰਹਿੰਦੇ ਨੇ। ਲਾਵੇ ਦੇ ਦਰਿਆ ਦਿਨ ਰਾਤ ਪਤਾ ਨਹੀਂ ਕਿਤਨੇ ਸਮੇਂ ਤੋਂ ਹਵਾਈ ਦੇ ਚੱਲਦੇ ਪਏ ਨੇ ਦਰਿਆ ਲਾਵੇ ਦੇ। ਅਰਬਾਂ ਖਰਬਾਂ ਸੂਰਜਾਂ ਦੇ ਪ੍ਰਗਟ ਹੋਣ ਨਾਲ ਧੁੰਦ ਪਾਣੀ ਬਣ ਗਈ। ਸਾਚੇ ਤੇ ਪਵਣਾ ਭਇਆ, ਪਵਣੇ ਤੇ ਜਲ ਹੋਏ, ਜਲ ਤੇ ਤ੍ਰਿਭੁਵਨ ਸਾਜਿਆ, ਘਟ ਘਟ ਜੋਤ ਸਮੋਏ। ਇਹ ਜੋ ਮੈਂ ਆਪ ਨੂੰ ਬਿਆਨ ਕਰ ਰਿਹਾ, ਮੈਂ ਤੇ ਕਿਧਰੇ ਸੁਤੇ ਸਿੱਧ ਇਹ ਸ੍ਰੀ ਰਾਗ ਦੇ ਇਸ ਸ਼ਬਦ ਦੀ ਕਥਾ ਸ਼ਿਕਾਗੋ ਗੁਰਦੁਆਰੇ 'ਚ ਆਰੰਭ ਕੀਤੀ। ਮੈਨੂੰ ਨਹੀਂ ਪਤਾ ਸੀ ਉੱਥੇ ਸਾਇੰਟਿਸਟ ਬੈਠੇ ਹੋਏ ਨੇ। ਇੱਕ ਸਿੰਘ ਸੀ ਚੋਟੀ ਦਾ ਸਾਇੰਟਿਸਟ, ਨਾਸਾ ਦੇ ਵਿੱਚ ਕੰਮ ਕਰਦਾ। ਤਿੰਨ ਚਾਰ ਗੋਰੇ ਸਨ, ਅਮਰੀਕਨ ਸਨ। ਕਥਾ ਦੀ ਸਮਾਪਤੀ ਤੋਂ ਬਾਅਦ ਉਹ ਸਿੰਘ ਮੈਨੂੰ ਕਹਿਣ ਲੱਗਾ, ਤੁਸੀਂ 6 ਦਿਨ ਤੋਂ ਜਿਹੜੀ ਕਥਾ ਕਰ ਰਹੇ ਹੋ, ਜੇ ਤੁਸੀਂ ਸਮਾਂ ਕੱਢੋ ਤੇ ਤੁਹਾਨੂੰ ਦਿਖਾ ਦਈਏ। ਤੁਸੀਂ ਕਥਾ ਜ਼ਬਾਨ ਨਾਲ ਸੁਣਾਈ ਹੈ, ਇਹੀ ਕਥਾ ਤੁਹਾਨੂੰ ਅੱਖਾਂ ਨਾਲ ਦਿਖਾ ਦਈਏ। ਗੱਲ ਉਹਨਾਂ ਦੀ ਮੇਰੀ ਸਮਝ 'ਚ ਨਾ ਆਈ। ਮੈਨੂੰ ਹੈਰਾਨ ਕੁਨ ਦੇਖ ਕੇ ਕਹਿਣ ਲੱਗੇ, ਗਿਆਨੀ ਜੀ, ਅਸੀਂ ਫਿਲਮ ਬਣਾ ਲਈ ਇਹਦੀ ਔਰ ਸਾਇੰਸ ਮਿਊਜ਼ੀਅਮ ਦੇ ਸਾਰਾ ਦਿਨ ਚੱਲਦੀ ਰਹਿੰਦੀ ਹੈ। ਟੂਰਿਸਟ ਜਿਤਨੇ ਆਉਂਦੇ ਨੇ ਸਾਇੰਸ ਮਿਊਜ਼ੀਅਮ ਦੇਖਣ ਵਾਸਤੇ, ਇਸ ਫਿਲਮ ਨੂੰ ਦੇਖਦੇ ਨੇ। ਤੇ ਮੈਂ ਕਿਹਾ, ਕੀ ਹੈ? ਕਹਿਣ ਲੱਗਾ, ਜੋ ਤੁਸੀਂ ਕਥਾ ਸੁਣਾਈ ਹੈ, ਹੂ ਬਹੂ ਇਹੀ ਹੈ। ਮੈਂ ਕਿਹਾ, ਸਾਰਾ ਵਿਕਾਸ ਤੁਸੀਂ ਇਸ ਤਰ੍ਹਾਂ ਹੀ ਮੰਨਦੇ ਹੋ ਜਿਵੇਂ ਗੁਰਬਾਣੀ ਕਹਿੰਦੀ ਹੈ? ਕਹਿੰਦੇ, ਸਚਾਈ ਹੈ।
ਆਪ ਸੁਣ ਕੇ ਹੈਰਾਨ ਹੋਵੋਗੇ, ਈਸਾਈ ਮਿਸ਼ਨਰੀਜ਼ ਉਹਨਾਂ ਨੇ ਜਲੂਸ ਕੱਢਿਆ ਸੀ ਉਸ ਫਿਲਮ ਦੇ ਖਿਲਾਫ, ਪ੍ਰਦਰਸ਼ਨ ਕੀਤਾ ਸੀ ਕਾਲੇ ਬਿੱਲੇ ਬੰਨ੍ਹ ਕੇ। ਕਿਉਂ? ਉਹਦੇ 'ਚ ਬਾਰ-ਬਾਰ ਦਾ ਜਨਮ ਸਾਬਤ ਹੋ ਗਿਆ ਤੇ ਬਾਰ-ਬਾਰ ਦੇ ਜਨਮ ਨੂੰ ਈਸਾਈ ਨਹੀਂ ਮੰਨਦੇ, ਬਾਰ-ਬਾਰ ਦੇ ਜਨਮ ਨੂੰ ਇਸਲਾਮ ਨਹੀਂ ਮੰਨਦਾ, ਬਾਰ-ਬਾਰ ਦੇ ਜਨਮ ਨੂੰ ਯਹੂਦੀ ਤੇ ਪਾਰਸੀ ਨਹੀਂ ਮੰਨਦੇ। ਮਿਡਲ ਈਸਟ ਦੇ ਜਿਹੜੇ ਚਾਰ ਧਰਮ ਪੈਦਾ ਹੋਏ ਨੇ, ਇਹ ਬਾਰ-ਬਾਰ ਦੇ ਜਨਮ ਨੂੰ ਨਹੀਂ ਮੰਨਦੇ। ਪੁਰਾਣਾ ਧਰਮ ਉੱਥੇ ਯਹੂਦੀ ਹੈ, ਨਵਾਂ ਇਸਲਾਮ ਹੈ, ਚਾਰੇ ਨਹੀਂ ਮੰਨਦੇ, ਈਸਾਈ ਤੇ ਪਾਰਸੀ ਵੀ ਨਹੀਂ ਮੰਨਦੇ। ਚਾਰ ਧਰਮ ਜਿਹੜੇ ਭਾਰਤ ਦੇ ਵਿੱਚ ਪੈਦਾ ਹੋਏ, ਸਨਾਤਨ ਮਤ, ਜੈਨ ਮਤ, ਬੌਧ ਮਤ, ਸਿੱਖ ਮਤ, ਇਹ ਚਾਰੇ ਹੀ ਬਾਰ-ਬਾਰ ਦੇ ਜਨਮ ਨੂੰ ਮੰਨਦੇ। ਜਮ ਜਮ ਮਰੇ ਮਰੇ ਫਿਰ ਜੰਮੇ, ਬਹੁਤ ਸਜ਼ਾਏ ਪਿਆ ਦੇਸ ਲੰਮੇ। ਬਹੁਤੇ ਫੇਰ ਭਏ ਕਿਰਪਨ ਕੋ ਅਬ ਕਿਛ ਕਿਰਪਾ ਕੀਜੇ। ਰਵਿਦਾਸ ਬਹੁਤ ਜਨਮ ਬਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਬਾਰ-ਬਾਰ ਦੇ ਜਨਮ ਨੂੰ ਸਿਰਫ ਭਾਰਤ ਵਿੱਚ ਮੰਨਦੇ ਨੇ ਜਿਹੜੇ ਧਰਮ ਚਾਰ ਪੈਦਾ ਹੋਏ ਨੇ। ਇਸਲਾਮ ਨਹੀਂ ਮੰਨਦਾ, ਈਸਾਈਅਤ ਨਹੀਂ ਮੰਨਦੀ, ਯਹੂਦੀ ਨਹੀਂ ਮੰਨਦੇ, ਪਾਰਸੀ ਨਹੀਂ ਮੰਨਦੇ। ਉਸ ਫਿਲਮ ਦੇ ਵਿੱਚ ਬਾਰ-ਬਾਰ ਜਨਮ ਸਾਬਤ ਹੋ ਗਿਆ। ਪ੍ਰੋਟੈਸਟ ਵਜੋਂ ਉਹਨਾਂ ਨੇ ਪ੍ਰਦਰਸ਼ਨੀ ਕੀਤੀ, ਜਲੂਸ ਕੱਢਿਆ, ਆਖੇ ਫਿਲਮ ਬੰਦ ਹੋਣੀ ਚਾਹੀਦੀ ਹੈ। ਜਿਹੜੇ ਮੌਜੂਦਾ ਸਾਇੰਟਿਸਟ ਨੇ ਫਿਰ ਉਹਨਾਂ ਨੇ ਸਮਝਾਇਆ, ਇਹ ਤੇ ਫਿਰ ਤੁਸੀਂ ਉਹੀ ਕੁਝ ਕਰਨ ਲੱਗੇ ਹੋ ਜਿਹੜਾ ਤੁਹਾਡੇ ਬਜ਼ੁਰਗਾਂ ਨੇ ਗਲੇਲੀਓ ਨਾਲ ਕੀਤਾ ਸੀ, ਉਹੀ ਕੁਝ ਕਰਨ ਲੱਗੇ। ਇਹ ਤੇ ਸੱਚਾਈ ਹੈ, ਇਹ ਤੇ ਸੱਚਾਈ ਹੈ। ਮੈਨੂੰ ਉਹ ਫਿਲਮ ਦਿਖਾਉਣ ਵਾਸਤੇ ਲੈ ਗਏ, ਮੈਂ ਕਿਹਾ ਦੇਖਣੀ ਹੈ, ਮੈਂ ਤੇ ਦੇਖ ਕੇ ਦੰਗ ਰਹਿ ਗਿਆ। ਹੂ ਬਹੂ ਉਹੀ ਕੁਛ ਜੋ ਇਹ ਸ਼ਬਦ ਕਹਿ ਰਹੇ। 525 ਸਾਲ ਪਹਿਲੇ ਦਾ ਇਹ ਮਹਾਵਾਕ, 500 ਸਾਲ ਪਹਿਲੇ ਦਾ, ਅੱਜ ਦਾ ਵਿਗਿਆਨ ਕਹਿੰਦਾ ਇਹੀ ਕੁਛ ਹੈ, ਇਹੀ ਕੁਛ ਹੈ। ਉਸ ਫਿਲਮ ਦੇ ਵਿੱਚ ਪਹਿਲੇ ਧੁੰਦ ਦਿਖਾਉਂਦੇ ਨੇ, ਫਿਰ ਇੱਕ ਜ਼ੋਰ ਦਾ ਧਮਾਕਾ ਹੁੰਦਾ ਹੈ, ਆਵਾਜ਼, ਫਿਰ ਬੜੀ ਲਾਈਟ ਪ੍ਰਗਟ ਹੋ ਜਾਂਦੀ ਹੈ, ਬੜਾ ਚਾਨਣਾ, ਕਈ ਸੂਰਜ।
ਨਿਰੇ ਅੱਗ ਦੇ ਗੋਲੇ। ਫਿਰ ਸਹਿਜੇ ਸਹਿਜੇ ਉਸ ਧੁੰਦ ਨੂੰ ਪਾਣੀ ਬਣਦਾ ਦਿਖਾਉਂਦੇ ਨੇ ਉਹਦੇ ਵਿੱਚ। ਇਹ ਮੈਂ ਸਭ ਕੁਝ ਇਸ ਵਾਸਤੇ ਤੁਹਾਨੂੰ ਕਹਿ ਰਿਹਾ, ਮੈਂ ਉੱਥੇ ਜੋ 6-7 ਦਿਨ ਬੋਲਿਆ ਤੇ ਕਾਫੀ ਦਿਨ ਮੈਂ ਉੱਥੇ ਹਾਜ਼ਰੀ ਭਰਦਾ ਰਿਹਾ ਇਸੇ ਹੀ ਸ਼ਬਦ ਦੀ। ਮੈਂ ਇਹਦੀ ਰੂਪ ਰੇਖਾ ਦੇਖੀ ਉੱਥੇ, ਹੈਰਾਨ ਹੋ ਗਈ। ਮੇਰੀ ਅਕਲ ਵੀ ਅਜੋਕੀ ਸਾਇੰਸ ਇਹੀ ਕੁਝ ਕਹਿ ਰਹੀ ਹੈ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਠੀਕ ਹੈ, ਧਾਰਮਿਕ ਰਹਿਬਰ ਨੇ, ਮਹਾਨ ਸੰਗੀਤਕਾਰ ਨੇ, ਗਾਉਂਦੇ ਗੁਰੂ ਨਾਨਕ ਆਪ ਸਨ। ਮਰਦਾਨਿਆਂ ਬਾਣੀ ਆਈ ਏ ਰਬਾਬ ਛੇੜ, ਤੋ ਬਾਣੀ ਮਰਦਾਨੇ ਨੂੰ ਨਹੀਂ ਆਈ, ਗੁਰੂ ਨਾਨਕ ਨੂੰ ਆਈ ਹੈ। ਗਾਉਂਦੇ ਗੁਰੂ ਨਾਨਕ ਆਪ ਸਨ, ਮਰਦਾਨਾ ਸਿਰਫ ਨਾਲ ਰਬਾਬ ਵਜਾਉਂਦਾ ਸੀ। ਵਕਤ ਦਾ ਰਾਗ ਗੁਰੂ ਨਾਨਕ ਗਾਉਂਦੇ ਨੇ, ਵਕਤ ਦੀ ਰਾਗਨੀ ਗਾਉਂਦੇ ਨੇ, ਸਮੇਂ ਦਾ ਰਾਗ ਗਾਉਂਦੇ ਨੇ। ਦਿਨ ਦਾ ਰਾਗ ਤੋਂ ਦਿਨ ਨੂੰ ਗਾ ਰਹੇ ਨੇ, ਰਾਤ ਦਾ ਰਾਗ ਤੋਂ ਰਾਤ ਨੂੰ ਗਾ ਰਹੇ ਨੇ, ਦੁਪਹਿਰ ਦਾ ਰਾਗ ਤੋਂ ਦੁਪਹਿਰ ਨੂੰ ਗਾ ਰਹੇ ਨੇ। ਸਮੇਂ ਦਾ ਰਾਗ ਗਾਉਂਦੇ ਨੇ, ਸਮੇਂ ਦੀ ਰਾਗਨੀ ਗਾਉਂਦੇ ਨੇ। ਜਦ ਕੀਰਤਨ ਸੁਣਨਾ ਹੋਵੇ ਉਦੋਂ ਮਰਦਾਨਾ ਕੀਰਤਨ ਸੁਣਾਉਂਦਾ ਹੈ, ਜਦ ਬਾਣੀ ਆਉਂਦੀ ਹੈ ਗੁਰੂ ਨਾਨਕ ਆਪ ਗਾਉਂਦੇ ਨੇ। ਔਰ ਗਜ਼ਬ ਦੀ ਗੱਲ ਹੈ, ਕਿਸੇ ਕੋਲ ਸੰਗੀਤ ਸਿੱਖਿਆ ਨਹੀਂ, ਕਿਸੇ ਕੋਲ ਕਵਿਤਾ ਸਿੱਖੀ ਨਹੀਂ। ਜਿਵੇਂ ਪਹਾੜਾਂ ਦੇ ਸੀਨੇ ਚੀਰ ਕੇ ਝਰਨੇ ਨਿਕਲ ਪੈਂਦੇ ਨੇ, ਇਸ ਤਰ੍ਹਾਂ ਹੀ ਗੁਰੂ ਨਾਨਕ ਦੇ ਅੰਦਰੋਂ ਸੰਗੀਤ ਨਿਕਲਿਆ, ਕਵਿਤਾ ਨਿਕਲੀ ਹੈ, ਬ੍ਰਹਮ ਗਿਆਨ ਨਿਕਲਿਆ, ਈਸ਼ਵਰੀ ਚਿੰਤਨ ਨਿਕਲਿਆ। ਮਹਾਰਾਜ ਕਹਿੰਦੇ ਨੇ, ਅਰਬਦ ਨਰਬਦ ਧੁੰਧੂਕਾਰਾ, ਧਰਨ ਨ ਗਗਨਾ ਹੁਕਮ ਅਪਾਰਾ। ਨਾ ਦਿਨ ਰੈਨ ਚੰਦ ਨ ਸੂਰਜ, ਸੁੰਨੇ ਸੁੰਨ ਰਹਾਇਂਦਾ। ਦਿਨ ਨਹੀਂ ਸੀ, ਰਾਤ ਨਹੀਂ ਸੀ, ਜ਼ਮੀਨ ਨਹੀਂ ਸੀ, ਆਸਮਾਨ ਨਹੀਂ ਸੀ, ਸੂਰਜ ਨਹੀਂ ਸੀ, ਚੰਦਰਮਾ ਨਹੀਂ ਸੀ, ਕੁਝ ਵੀ ਨਹੀਂ ਸੀ। ਸਨਾਟਾ ਸੀ, ਧੁੰਦ ਸੀ ਤੇ ਸੁੰਨ ਸੀ। ਗੁਰਬਾਣੀ ਦੀ ਵਿਆਖਿਆ ਗੁਰਬਾਣੀ ਕਰਦੀ ਹੈ। ਫਿਰ ਇਸੇ ਹੀ ਧੁੰਦ ਦੇ ਵਿੱਚ ਇੱਕ ਦਿਨ, ਮੈਂ ਫਿਰ ਅਰਜ਼ ਕਰਾਂ, ਇੱਕ ਦਿਨ ਮੈਂ ਮਜਬੂਰੀ 'ਚ ਕਹਿ ਰਿਹਾ, ਦਿਨ ਨਹੀਂ ਸੀ। ਹੁਣ ਬਿਆਨ ਕਿਵੇਂ ਕਰੀਏ? ਧੁੰਦ ਸੀ ਤੇ ਮੂੰਹੋਂ ਨਿਕਲੇਗਾ ਇੱਕ ਦਿਨ, ਇੱਕ ਦਿਨ ਤੇ ਹੈ ਹੀ ਨਹੀਂ ਸੀ। ਇੱਕ ਆਵਾਜ਼ ਹੋਈ ਬਹੁਤ ਵੱਡੀ, ਉਸ ਆਵਾਜ਼ ਨਾਲ ਲੱਖਾਂ ਜ਼ਿੰਦਗੀ ਦੇ
ਗਿਆਨੀ ਸੰਤ ਸਿੰਘ ਮਸਕੀਨ ਜੀ ਨੇ ਅੱਜ ਦੀ ਕਥਾ ਦੇ ਵਿੱਚ ਕਾਇਨਾਤ ਦੀ ਤਖਲੀਕ ਤੇ ਗੱਲ ਕੀਤੀ, ਕਾਇਨਾਤ ਕਿਸ ਤਰ੍ਹਾਂ ਮਾਰਜ਼ ਵਜੂਦ ਦੇ ਵਿੱਚ ਆਈ। ਉਹਨਾਂ ਨੇ ਗਲੇਲੋ ਦੀ ਮਿਸਾਲ ਦਿੱਤੀ ਕਿ ਗਲੇਲੋ ਜਿਹਨੇ ਕਿ ਤਹਿਕੀਕ ਕਰ ਕੇ, ਸਰਚ ਕਰ ਕੇ ਇੱਕ ਰਿਪੋਰਟ ਤਿਆਰ ਕੀਤੀ ਔਰ ਕਾਇਨਾਤ ਦੀ ਤਖਲੀਕ ਦੇ ਬਾਰੇ ਦੱਸਿਆ ਕਿ ਕਾਇਨਾਤ ਜਿਹੜੀ ਹੈ ਉਹ ਸਾਕਨ ਨਹੀਂ ਹੈ, ਬਲਕਿ ਮੁਸਲਸਲ ਘੁੰਮਣ ਡਈ ਹੈ। ਔਰ ਗਲੇਲੋ ਦੀ ਜਿਹੜੀ ਸਰਚ ਸੀਗੀ, ਉਹ ਬਾਈਬਲ ਦੇ ਨਾਲ ਮੈਚ ਨਹੀਂ ਸੀ ਕਰਦੀ ਹੈਗੀ, ਜਿਸ ਦੀ ਵਜ੍ਹਾ ਤੋਂ ਈਸਾਈਆਂ ਨੇ ਉਸ ਨੂੰ ਜੇਹੜੀ ਹੈ ਸਜ਼ਾ ਦੇ ਦਿੱਤੀ ਕਿ ਤੇਰੀ ਜਿਹੜੀ ਸਰਚ ਹੈ ਉਹ ਬਾਈਬਲ ਦੇ ਨਾਲ ਮੈਚ ਨਹੀਂ ਕਰਦੀ ਹੈਗੀ। ਔਰ ਉਹਦੀ ਉਹ ਦੂਰਬੀਨ ਜਿਹਦੇ ਨਾਲ ਉਹ ਕਹਿ ਰਿਹਾ ਸੀ ਕਿ ਤੁਸੀਂ ਦੇਖੋ ਕਿ ਜ਼ਮੀਨ ਜਿਹੜੀ ਹੈ ਉਹ ਘੁੰਮਣ ਡਈ ਹੈ, ਉਹ ਵੀ ਤੋੜ ਦਿੱਤੀ ਤੇ ਇਹ ਸ਼ਰਤ ਰੱਖੀ ਕਿ ਅਗਰ ਤੂੰ ਆਪਣੇ ਅਲਫਾਜ਼ ਵਾਪਸ ਲਏਂਗਾ ਤੇ ਫਿਰ ਤੇਰੀ ਮਾਫੀ ਹੈ, ਵਰਨਾ ਤੈਨੂੰ ਜਿਹੜੀ ਹੈ ਉਹ ਸਜ਼ਾ ਸੁਣਾਈ ਗਈ ਹੈ, ਉਹ ਤੈਨੂੰ ਦੇ ਦਿੱਤੀ ਜਾਏਗੀ। ਗਲੇਲੋ ਚੂੰਕਿ ਮਜ਼ੀਦ ਸਰਚ ਕਰਨਾ ਚਾਹੁੰਦਾ ਸੀਗਾ, ਜੋ ਹਕਾਇਕ ਸੀਗੇ, ਜੋ ਉਹਨੇ ਮੁਸ਼ਾਹਿਦਾਤ ਕੀਤੇ ਸੀਗੇ, ਉਹ ਪੂਰੀ ਦੁਨੀਆ ਦੇ ਸਾਹਮਣੇ ਖੋਲ੍ਹ ਕੇ ਰੱਖਣਾ ਚਾਹੁੰਦਾ ਸੀ। ਇਸ ਲਈ ਉਹ ਨਹੀਂ ਸੀ ਚਾਹੁੰਦਾ ਕਿ ਉਹਦੀ ਜ਼ਿੰਦਗੀ ਦਾ ਇੱਥੇ ਇਖਤਤਾਮ ਹੋ ਜਾਏ। ਸੋ ਮਜਬੂਰਨ ਉਹਨੂੰ ਉਸ ਟਾਈਮ ਆਪਣੇ ਕੀਤੀ ਗਈ ਸਰਚ, ਆਪਣੇ ਬੋਲੇ ਗਏ ਅਲਫਾਜ਼ ਦੇ ਉੱਤੇ ਮਾਫੀ ਮੰਗਣੀ ਪਈ ਜ਼ਿੰਦਾ ਰਹਿਣ ਵਾਸਤੇ, ਕਿ ਅਗਰ ਮੈਂ ਜ਼ਿੰਦਾ ਰਹਾਂਗਾ ਤੇ ਫਿਰ ਹੀ ਸਰਚ ਕਰਾਂਗਾ, ਫਿਰ ਹੀ ਜਿਹੜੇ ਹਕਾਇਕ ਹੈ ਉਹ ਸਭ ਦੇ ਸਾਹਮਣੇ ਲੈ ਕੇ ਆਵਾਂਗਾ, ਵਰਨਾ ਇਹ ਇੱਥੇ ਦਾ ਜਿਹੜਾ ਉਹਦਾ ਸਰਚ ਹੈ ਉਹ ਇੱਥੇ ਦੀ ਇੱਥੇ ਖਤਮ ਹੋ ਜਾਏਗੀ। ਗਿਆਨੀ ਸੰਤ ਸਿੰਘ ਮਸਕੀਨ ਜੀ ਨੇ ਸਿੱਖੀ ਧਰਮ ਦੇ ਮੁਤਾਬਿਕ ਕਾਇਨਾਤ ਦੀ ਤਖਲੀਕ ਦਾ ਜਿਹੜਾ ਕਨਸੈਪਟ ਹੈ ਉਹ ਵਾਜ਼ਿਹ ਕੀਤਾ, ਉਹਨੂੰ ਖੋਲ੍ਹ ਕੇ ਬਿਆਨ ਕੀਤਾ। ਉਹਨਾਂ ਨੇ ਦੱਸਿਆ ਕਿ ਮੈਂ ਕਥਾ ਦੇ ਵਿੱਚ ਬਾਬਾ ਗੁਰੂ ਨਾਨਕ ਦੇ ਜੋ ਵਿਚਾਰ ਹੈ ਤਖਲੀਕ ਕਾਇਨਾਤ ਨੂੰ ਲੈ ਕੇ ਦਰਜ ਹੈਗੇ ਆ, ਉਹ ਉਹਨਾਂ ਨੇ ਕਥਾ ਦੇ ਵਿੱਚ ਸੁਣਾਏ। ਔਰ ਜਿੱਥੇ ਉਹ ਸੁਣਾਉਣ ਡਏ ਸੀਗੇ, ਉੱਥੇ ਸਾਇੰਟਿਸਟ ਵੀ ਮੌਜੂਦ ਸੀਗੇ। ਔਰ ਉਹਨਾਂ ਨੇ ਕਥਾ ਦੇ ਇਖਤਤਾਮ ਤੇ ਗਿਆਨੀ ਸੰਤ ਸਿੰਘ ਮਸਕੀਨ ਜੀ ਨੂੰ ਕਿਹਾ ਕਿ ਤੁਸੀਂ ਜੋ ਕਥਾ ਸੁਣਾਈ ਹੈ, ਜੋ ਵਿਚਾਰ ਦੱਸੇ ਆ ਕਾਇਨਾਤ ਦੀ ਤਖਲੀਕ ਨੂੰ ਲੈ ਕੇ ਬਾਬਾ ਗੁਰੂ ਨਾਨਕ ਦੇ, ਇਹ ਐਜ਼ it is ਇੱਕ ਫਿਲਮ ਇਹਦੇ ਉੱਤੇ ਬਣਾਈ ਗਈ ਹੈ ਔਰ ਅਸੀਂ ਚਾਹਾਂਗੇ ਕਿ ਤੁਸੀਂ ਤੇ ਸੁਣਾਈ ਹੈ ਤੇ ਤੁਹਾਨੂੰ ਇਹ ਦਿਖਾਈਏ ਵੀ ਅਮਲਨ। ਨੂੰ ਤਜੱਸਸ, ਕਿਉਰਿਓਸਿਟੀ ਪੈਦਾ ਹੋਈ, ਕਿਉਂਕਿ ਇਹ ਉਹਨਾਂ ਨੇ ਵਿਚਾਰ ਜਿਹੜੇ ਸੀ ਬਾਬਾ ਗੁਰੂ ਨਾਨਕ ਦੇ ਸੁਣਾਏ ਸੀਗੇ, ਅੱਖਾਂ ਨਾਲ ਦੇਖਣ ਦੀ ਉਹਨਾਂ ਵਿੱਚ ਤਜੱਸਸ ਪੈਦਾ ਹੋਇਆ। ਸੋ ਉਹਨਾਂ ਨੇ ਜਾ ਕੇ ਉਹ ਦੱਸਿਆ ਕਿ ਮੈਂ ਉਹ ਫਿਲਮ ਦੇਖੀ ਔਰ ਜੋ ਗੁਰਬਾਣੀ ਦੇ ਵਿੱਚ ਦਰਜ ਹੈਗਾ ਵਾ ਤਖਲੀਕ ਕਾਇਨਾਤ ਨੂੰ ਲੈ ਕੇ, ਐਜ਼ it is ਵੈਸੇ ਹੀ ਮੂਵੀ ਦੇ ਵਿੱਚ ਵੀ ਜਿਹੜਾ ਵਾ ਉਹ ਬਿਆਨ ਕੀਤਾ ਗਿਆ ਹੈਗਾ ਵਾ। ਬਾਕੀ ਉਹਨਾਂ ਨੇ ਜਨਮ ਦੇ ਬਾਰੇ ਦੇ ਉੱਤੇ ਗੱਲ ਕੀਤੀ ਕਿ ਸਿੱਖੀ ਧਰਮ ਦੇ ਵਿੱਚ ਤੇ ਹਿੰਦੁਸਤਾਨ ਦੇ ਜਿਹੜੇ ਦੂਸਰੇ ਧਰਮ ਹੈਗੇ ਆ, ਜਿਹਦੇ 'ਚ ਸਨਾਤਨ ਹੈ, ਜੈਨ ਹੈ, ਹਿੰਦੂ ਮਤ ਹੈ, ਕਿ ਉਹਦੇ ਵਿੱਚ ਬਾਰ-ਬਾਰ ਪੈਦਾ ہون the concept ہے۔ ਇਸਲਾਮ ਦੇ ਵਿੱਚ, ਈਸਾਈਅਤ ਚ ਤੇ جیہڑے دوسرے ਧਰਮ ਹੈ، جیہڑے ਕਿ ਪੁਰਾਣੇ ਧਰਮ ਮੰਨੇ ਜਾਂਦੇ ਹੈਗੇ ਆ، اوہناں ਦੇ ਵਿੱਚ ਬਾਰ-ਬਾਰ ਪੈਦਾ ਹੋਣ ਦਾ ਕਨਸੈਪਟ ਨਹੀਂ ਹੈਗਾ۔ ਔਰ ਐਜ਼ ਅ ਮੁਸਲਿਮ ਅਸੀਂ ਇਸ ਗੱਲ ਤੇ ਯਕੀਨ ਰੱਖਨੇ ਆਂ، ਅਸੀਂ ਇਸ ਗੱਲ ਤੇ ਈਮਾਨ ਰੱਖਨੇ ਆਂ، ਕਿਉਂਕਿ ਅੱਲਾਹ ਤਾਲਾ ਨੇ ਫਰਮਾਇਆ ਹੈ ਕਿ ਹਰ ਬਸ਼ਰ ਨੇ ਜੋ ਕੁਛ ਇਸ ਦੁਨੀਆ 'ਚ ਕਮਾਉਣਾ ਹੈ، ਉਸ ਦੀ ਬੇਸ ਤੇ ਹੀ ਉਹਨੂੰ ਅਗਲੇ ਜਹਾਨ 'ਚ ਜਜ਼ਾ ਸਜ਼ਾ ਮਿਲਣੀ ਹੈ، ਉਹਦਾ ਜੰਨਤ 'ਚ ਠਿਕਾਣਾ ਬਣਨਾ ਹੈ ਜਾਂ ਉਹਦਾ ਜਹੰਨਮ 'ਚ ਠਿਕਾਣਾ ਬਣਨਾ ਹੈ। ਇਹ ਦੁਨੀਆ جیہڑی ਹੈ، ਇਹ ਉਹਦੇ ਵਾਸਤੇ اک ਟਾਈਮ ਹੈਗਾ ਵਾ، ਇਹਦੇ ਵਿੱਚ ਇੱਕ ਪੀਰੀਅਡ ਹੈ ਜਿਸ 'ਚ ਜੋ ਕਮਾਏਗਾ ਉੱਥੇ ਜਾ ਕੇ ਉਹ ਭੁਗਤ ਲਏਗਾ, ਜਿਸ ਤੋਂ ਸਾਬਤ ਹੋਇਆ ਰੱਬੁਲ ਇੱਜ਼ਤ ਦੇ ਕੌਲ ਤੋਂ ਬਾਅਦ, ਇਰਸ਼ਾਦ ਤੋਂ ਬਾਅਦ ਕਿ ਇਸ ਤੋਂ ਬਾਅਦ ਦੁਬਾਰਾ ਜਨਮ ਨਹੀਂ ਹੈਗਾ। ਬਾਕੀ ਵੀਰੋ, ਤੁਹਾਨੂੰ ਕਥਾ ਕਿੰਜ ਦੀ ਲੱਗੀ, ਕਮੈਂਟਸ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।